ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਸਵਾਗਤ ਆ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਾ ਬਲੌਗ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਫਿਲੀਪੀਨ ਦੀ ਸਵੇਰ। ਮਤਲਬ ਆਪਾਂ ਸੀਗੇ ਕੰਮ ਤੇ ਅੱਜ ਫਿਲੀਪੀਨ 'ਚ, ਜਿਵੇਂ ਤੁਹਾਨੂੰ ਪਤਾ ਆਪਾਂ ਫਿਲੀਪੀਨ ਦੇ ਵਿੱਚ ਆ ਤੇ ਆਪਾਂ ਚੱਲੇ ਸੀਗੇ ਕੰਮ ਤੇ। ਤੇ ਸਵੇਰ ਦਾ ਮੌਸਮ ਚੈੱਕ ਕਰੋ ਤੁਸੀਂ, ਮਤਲਬ ਕਿਵੇਂ ਰਾਤ ਦਾ ਮੀਂਹ ਪਈ ਜਾਂਦਾ। 2-3 ਦਿਨ ਲਗਾਤਾਰ ਹੋ ਗਏ, ਮਤਲਬ ਇੱਥੇ ਮੀਂਹ ਪਈ ਜਾਂਦਾ, ਮੀਂਹ ਪਈ ਜਾਂਦਾ। ਆਹ ਦੇਖੋ ਬਾਈ ਕਿੰਨੀ ਤੇਜ਼ ਗਿਆ, ਲੋਕ ਤੇਜ਼ੀ ਬਹੁਤ ਕਰਦੇ ਆ ਯਾਰ। ਤੇ ਹੁਣ ਆਪਾਂ ਕੰਮ ਤੇ ਜਾਈ ਜਾਂਦੇ ਸੀਗੇ। ਮੈਂ ਤੁਹਾਨੂੰ ਰਾਹ ਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਨੂੰ ਦਿਸਣਗੀਆਂ ਉੱਦਾਂ ਦੀਆਂ, ਉਹ ਮੈਂ ਤੁਹਾਨੂੰ ਦਿਖਾਊਂਗਾ, ਵਲੌਗ ਦੇ ਵਿੱਚ ਕੈਚ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ। ਤੇ ਚਲੋ ਹੁਣ ਅੱਗੇ ਜਾ ਕੇ ਮਿਲਦੇ ਆਂ। ਲਓ ਜੀ, ਆਪਾਂ ਖੜੇ ਆਂ ਪਲੈਂਕੀ ਦੇ ਵਿੱਚ। ਜਿਵੇਂ ਕਿ ਪਿਛਲੇ ਵਲੌਗ 'ਚ ਤੁਸੀਂ ਦੇਖਿਆ, ਜਿੱਥੇ ਆਪਾਂ ਮੱਛੀਆਂ ਦਾ ਰੇਟ ਪੁੱਛਿਆ ਸੀ ਨਾਲੇ ਚਿਕਨ ਦਾ, ਉੱਥੇ ਖੜੇ ਆ ਆਪਾਂ। ਉਹ ਜਗ੍ਹਾ ਸਵੇਰ ਵੇਲੇ ਐਦਾਂ ਨਜ਼ਰ ਆਉਂਦੀ ਆ ਤੇ ਸ਼ਾਮ ਦਾ ਮਾਹੌਲ ਕੁਛ ਹੋਰ ਹੁੰਦਾ, ਸਵੇਰ ਦਾ ਕੁਛ ਹੋਰ ਹੁੰਦਾ। ਸ਼ਾਮ ਨੂੰ ਬਹੁਤ ਜ਼ਿਆਦਾ ਟ੍ਰੈਫਿਕ ਲੱਗ ਜਾਂਦਾ, ਕਿਉਂਕਿ ਸ਼ਾਮ ਦੇ ਟਾਈਮ ਰੋਡ ਦੇ ਆਸੇ-ਪਾਸੇ ਤਿੰਦੇ ਲੱਗ ਜਾਂਦੇ ਆ ਸਾਰੇ। ਜਿਵੇਂ ਆਹ ਦੇਖੋ, ਆਹ ਖਾਲੀ ਪਏ ਆ ਨਾ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਜਿਵੇਂ ਆ ਖਾਲੀ ਪਿਆ ਸਾਰਾ ਥਾਂ, ਇੱਥੇ ਮਾਰਕੀਟ ਲੱਗ ਜਾਂਦੀ ਆ ਸ਼ਾਮ ਦੇ ਟਾਈਮ ਤੇ ਸ਼ਾਮ ਨੂੰ ਹੀ ਚੱਲਦਾ ਵਾ ਕੰਮ ਇੱਥੇ ਪਲੈਂਕੀ ਦੇ ਵਿੱਚ। ਤੇ ਹੁਣ ਸਵੇਰ ਵੇਲੇ ਦਾ ਮਾਹੌਲ ਕੁਛ ਇਦਾਂ ਦਾ ਹੁੰਦਾ ਵਾ, ਖਾਲੀ ਖਾਲੀ। ਮਤਲਬ ਇੱਥੇ ਆਏ ਆ ਯਾਰ, ਜਿਹੜੀਆਂ ਤਾਂ ਦੁਕਾਨਾਂ ਹੈਗੀਆਂ ਵਾ ਮਤਲਬ ਇਦਾਂ ਪੱਕੇ ਦਿੰਦੇ ਆ, ਅੱਧੀਆਂ ਤਾਂ 10 ਵਜੇ ਬੰਦ ਹੋ ਜਾਂਦੀਆਂ ਰਾਤ ਨੂੰ ਤੇ ਅੱਧੀਆਂ ਹੁੰਦੀਆਂ 24/7 ਵਾਲੀਆਂ। ਤੇ ਜਿਹੜੇ ਸ਼ਾਮ ਨੂੰ ਤਿੰਦੇ ਲੱਗਦੇ ਆ ਰੋਡ ਦੇ ਆਲੇ ਦੁਆਲੇ, ਚਿਕਨ ਵਾਲੇ, ਹੋਰ ਹੌਟ ਡੌਗ ਵਾਲੇ ਜਿਵੇਂ ਆਪਣੇ ਲੱਗਦੇ ਹੁੰਦੇ ਆ, ਉਹ ਸ਼ਾਮ ਨੂੰ ਹੀ ਲੱਗਦੇ ਆ। ਤੇ ਜਿਹੜੇ ਸਵੇਰੇ ਲੱਗਣੇ ਆ ਉਹ ਸਵੇਰੇ ਹੀ ਲੱਗਦੇ ਆ। ਖਾਣੇ ਵਾਲੇ ਤਿੰਦੇ ਹੋ ਗਏ, ਉਹ ਸਵੇਰੇ ਲੱਗਦੇ ਆ, ਉਹ ਸ਼ਾਮ ਨੂੰ ਮਤਲਬ ਦੁਪਹਿਰੇ ਹੀ ਉਹ ਬੰਦ ਕਰ ਦਿੰਦੇ ਆ। ਤੇ ਇੱਕ ਇਹਨਾਂ ਲੋਕਾਂ ਦੀ ਖਾਸ ਗੱਲ ਤੁਹਾਨੂੰ ਹੋਰ ਦੱਸਦਾ ਮਿੱਤਰੋ, ਆ ਜਿਹੜੇ ਟਰਾਈਸਾਈਕਲਾਂ ਵਾਲੇ ਆ, ਮਤਲਬ ਬਹੁਤ ਜ਼ਿਆਦਾ ਐਂ ਕਰਦੇ ਆ ਇਹ, ਜਦੋਂ ਮਤਲਬ ਇਹਨਾਂ ਨੇ ਗੇੜੇ ਲੱਗ ਗਏ ਇਹਨਾਂ ਦੇ, ਜਦੋਂ ਇਹਨਾਂ ਕੋਲ 200-400 ਰੁਪਈਆ ਬਣ ਗਿਆ, ਫਿਰ ਇਹਨਾਂ ਨੇ ਜਾ ਕੇ ਘਰੇ ਆਪਦਾ ਰੈਸਟ ਕਰਨ ਲੱਗ ਜਾਣਾ, ਸੌਂ ਜਾਣਾ। ਮਤਲਬ ਇਹ ਅੱਜ ਦਾ ਸੋਚਦੇ ਆ ਯਾਰ, ਕੱਲ੍ਹ ਦਾ ਨਹੀਂ ਸੋਚਦੇ ਗੇ। ਇਹ ਬੰਦੇ ਅੱਜ ਦਾ ਸੋਚ ਕੇ ਜ਼ਿੰਦਗੀ ਜਿਉਂਦੇ ਆ, ਇਹ ਅੱਜ ਬਾਰੇ ਸੋਚ ਕੇ। ਤੇ ਫਿਰ ਇਹ ਜਾ ਕੇ ਸੌਂ ਜਾਂਦੇ ਆ ਆਪਦਾ 200-400 ਬਣਾ ਕੇ। ਫਿਰ ਸ਼ਾਮ ਨੂੰ ਜਾਂਦੇ ਆ ਮਿੱਤਰੋ ਗੇੜੇ ਗੂੜੇ ਲਾਉਣ ਠੰਡੇ ਹੋਏ, ਫਿਰ 100-200 ਉਦੋਂ ਬਣਾ ਕੇ ਚਲੇ ਜਾਂਦੇ ਆ ਘਰ ਨੂੰ। ਬਸ ਇਹਨਾਂ ਲੋਕਾਂ ਨੂੰ ਆਏਂ ਆ ਵੀ ਅੱਜ ਦਾ ਕੀ ਖਾਣਾ, ਕੱਲ੍ਹ ਬਾਰੇ ਇਹਨਾਂ ਨੂੰ ਕੋਈ ਮਤਲਬ ਹੈ ਨਹੀਂ। ਉੱਦਾਂ ਖੁਸ਼ ਦਿਲ ਲੋਕ ਆ ਇਹ ਮਿੱਤਰੋ, ਚੰਗੇ ਲੋਕ ਆ, ਇਹ ਜ਼ਿੰਦਗੀ ਜਿਉਂਦੇ ਆ ਸਹੀ ਮਾਇਨੇ। ਜਿਵੇਂ ਆਪਾਂ ਅੱਗੇ ਦੀ ਸੋਚਦੇ ਆ ਵੀ ਅੱਗੇ ਦਾ ਕੀ ਕਰਨਾ, ਇਹਨਾਂ ਨੂੰ ਕੋਈ ਫਿਕਰ ਨਹੀਂ ਅੱਗੇ ਦੀ। ਇਹ ਬਸ ਜਿਵੇਂ ਹੈਗਾ ਠੀਕ ਆ, ਅੱਜ ਦਾ ਸੋਚਦੇ ਆ ਇਹ। ਉਹ ਸਾਹਮਣੇ ਪਹਾੜੀ ਨਜ਼ਰ ਆਉਂਦੀ ਹੋਊ ਤੁਹਾਨੂੰ, ਉਹਦੇ ਕਾਰਨ ਮੀਂਹ ਇੱਥੇ ਜਿਹੜਾ ਜ਼ਿਆਦਾ ਪੈਂਦਾ ਵਾ, ਮੀਂਹ ਦੇ ਕਾਰਨ ਨਾ ਸੜਕ ਦੇ ਉੱਤੇ ਰੇਤਾ ਹੀ ਰੇਤਾ ਆ ਗਿਆ। ਦੇਖੋ ਤੁਸੀਂ ਦੇਖੋ, ਤੇ ਹੁਣ ਕਰੇਨਾਂ ਲੱਗੀਆਂ ਹੋਈਆਂ ਰੇਤਾ ਸਾਫ਼ ਕਰਨ ਲਈ। ਆਹ ਦੇਖੋ JCB grader ਲੱਗਿਆ ਹੋਇਆ ਤੇ ਉਹ ਰੋਕਿਆ ਹੋਇਆ ਉਹਨਾਂ ਨੇ ਮੂਹਰੇ। ਦੇਖੋ ਇੰਨਾ ਰੇਤਾ ਆ ਗਿਆ ਸਾਹਮਣੇ। ਦੇਖੋ ਬਾਈ ਸਫਾਈ ਚੱਲ ਰਹੀ ਹੈ ਸੜਕ ਦੀ।
ਇਹਦੇ ਨਾਲ ਸਫਾਈ ਕਰਦੇ ਆ ਸੜਕਾਂ ਦੀ ਜਦੋਂ ਰੇਤਾ ਆ ਜਾਂਦਾ ਮੀਂਹ ਦੇ ਕਾਰਨ। ਹੁਣ ਉਹ ਬੰਦੇ ਖੜੇ ਆ, ਰੋਕ ਰਹੇ ਆ ਵੀ ਐਂ ਕਰਕੇ ਵੀ ਮਤਲਬ ਸਫਾਈ ਚੱਲ ਰਹੀ ਹੈ, ਤਾਂ ਕਰਕੇ ਟ੍ਰੈਫਿਕ ਬਹੁਤ ਲੱਗਿਆ ਹੋਇਆ। ਇਹ ਇੱਕ ਦ੍ਰਿਸ਼ ਦੇਖਣ ਨੂੰ ਮਿਲਿਆ ਵਾ, ਦਿਖਾਉਣਾ ਤੁਹਾਨੂੰ। ਆਹ ਦੇਖੋ ਪਹਿਲਾਂ ਸਾਹਮਣੇ ਪਹਾੜ, ਇਹ ਐਂ ਘੁੰਮਦਾ ਘੁੰਮਦਾ ਤੇ ਉਹ ਸਾਹਮਣੇ ਦੇਖੋ ਬੱਦਲ ਸ਼ੁਰੂ ਹੋ ਗਏ ਤੇ ਪਹਾੜ ਇੱਥੋਂ ਜਮਾਂ ਦਿਸਣੇ ਬੰਦ ਹੋ ਗਏ ਆ। ਇੱਥੇ ਪੂਰਾ ਕਲੀਅਰ ਦਿਖਦਾ ਪਿਆ ਤੇ ਇੱਧਰ ਜਾ ਕੇ ਬੱਦਲ ਸ਼ੁਰੂ ਹੋ ਗਏ, ਜਮਾਂ ਪਹਾੜ ਦਿਸਣੋਂ ਬੰਦ ਹੋ ਗਏ ਆ। ਤੇ ਸਿੱਧਾ ਰਾਹ ਜਾ ਕੇ ਪਹਾੜੀਆਂ ਨੂੰ ਲੰਘ ਜਾਂਦਾ ਵਾ ਤੇ ਇੱਧਰ ਮੁੜ ਕੇ ਇਹ ਸ਼ਹਿਰ ਦੇ ਵਿੱਚ ਜਾ ਵੜਦਾ ਵਾ। ਮਤਲਬ ਉਸੇ ਜਿਹੜੇ ਰੋਡ ਤੋਂ ਆਪਾਂ ਆਏ ਆ ਉਹੀ ਰੋਡ ਤੇ ਚਲਿਆ ਜਾਂਦਾ, ਉਹ ਸਾਹਮਣੇ ਸ਼ਹਿਰ ਸ਼ੁਰੂ ਹੋ ਗਿਆ। ਦੇਖੋ ਇਹ ਬਾਹਰ ਬਾਹਰ ਦਾ ਏਰੀਆ ਆ ਜਾਂਦਾ ਵਾ ਇੱਧਰ ਆਪਣੇ ਸ਼ਹਿਰ ਦਾ, ਤੇ ਆਹ ਰੋਡ ਸਿੱਧਾ ਸ਼ਹਿਰ ਵੱਲ ਨੂੰ ਮੁੜ ਜਾਂਦਾ ਵਾਪਸ ਐਂ ਘੁੰਮ ਕੇ। ਇੱਥੇ ਨਾ ਸਬਜ਼ੀਆਂ ਸਾਰੀਆਂ ਮਿਲਦੀਆਂ ਵਾ, ਜਿਵੇਂ ਦੇਖੋ ਆ ਬੰਦ ਗੋਭੀ ਪਈ ਆ, ਖੀਰੇ, ਛੱਲੀਆਂ, ਆ ਗਾਜਰਾਂ ਪਈਆਂ ਵਾ ਹਨਾ, ਤੇ ਹੋਰ ਵੀ ਸਾਰਾ ਕੁਝ ਇੱਥੇ ਮਿਲਦਾ ਵਾ।
Yes. Mahilig mag-vlog-vlog siya.
ਤੇ ਇੱਕ ਤੁਹਾਨੂੰ ਇਹਨਾਂ ਦੀ ਚੀਜ਼ ਦਿਖਾਉਣਾ, ਆਹ ਦੇਖੋ ਮੱਛੀਆਂ। ਇਹ ਮੱਛੀਆਂ ਨੂੰ ਨਾ ਸੁਕਾ ਕੇ ਵੇਚਦੇ ਆ, ਇਹ ਸੁੱਕੀਆਂ ਮੱਛੀਆਂ ਵਿਕਦੀਆਂ ਵਾ।
Mahilig siya mag-vlog-vlog. 38 na lang.
ਤੇ ਉਹ ਸਾਹਮਣੇ ਵੀ ਸੁੱਕੀਆਂ ਮੱਛੀਆਂ ਪਈਆਂ ਵਾ, ਇਹ ਤਲ ਕੇ ਘਰੇ ਲਿਆ ਕੇ ਖਾਂਦੇ ਆ। ਤੇ ਆਹ ਘਿਓ ਆ ਜਿਹੜਾ, ਇਹ ਐਂ ਸੇਲ ਕਰਦੇ ਆ, ਮਤਲਬ ਐਂ ਖਰੀਦਦੇ ਆ ਲੋੜ ਅਨੁਸਾਰ, ਆਪਣੀ ਅੰਗੂਣੀ ਵੀ ਪੀਪੀਆਂ ਭਰ ਭਰ ਕੇ ਲੈਂਦੇ ਆ।
Oh, may vlogger na kami na ano. Ah.
ਤੇ ਇੱਥੇ ਐਂ ਸਭ ਕੁਝ ਮਿਲਦਾ ਵਾ, ਮਤਲਬ ਐਂ ਨਹੀਂ ਕੋਈ ਚੀਜ਼ ਹੈ ਨਹੀਂ ਗੀ, ਮਿਲਦਾ ਸਭ ਕੁਝ ਆ। ਦੇਖੋ ਤੁਹਾਨੂੰ ਮੈਂ ਸਬਜ਼ੀਆਂ ਦਿਖਾਈਆਂ। ਤੇ ਚਲੋ ਬਈ ਹੁਣ ਆਪਾਂ ਚੱਲਦੇ ਆਂ ਅੱਗੇ ਕੰਮ ਵੱਲ ਨੂੰ, ਤੇ ਰਾਹ ਦੇ ਵਿੱਚ ਜੋ ਜੋ ਆਊਗਾ ਮੈਂ ਤੁਹਾਨੂੰ ਦਿਖਾਉਂਦਾ ਜਾਊਂਗਾ। ਮਿੱਤਰੋ ਹੁਣ ਆਪਾਂ ਖੜੇ ਆ ਇਹਨਾਂ ਦੇ ਚਰਚ ਦੇ ਸਾਹਮਣੇ। ਇਹ ਇਹਨਾਂ ਦਾ ਚਰਚ ਆ ਇੱਥੋਂ ਦਾ, ਜਿਵੇਂ ਆਪਣੇ ਗੁਰਦੁਆਰਾ ਸਾਹਿਬ ਹੁੰਦੇ ਉਵੇਂ ਇਹਨਾਂ ਦੇ ਜਿਹੜੇ ਫਿਲੀਪੀਨ ਦੇ ਲੋਕ ਆ ਇਹ ਚਰਚ ਨੂੰ ਮੰਨਦੇ ਆ, ਮਤਲਬ ਇਹਨਾਂ ਦੇ ਚਰਚ ਆ। ਤੇ ਦੇਖੋ ਤੁਸੀਂ ਇਹਨਾਂ ਨੇ ਚਰਚ ਕਿੰਨਾ ਸੋਹਣਾ ਬਣਾਇਆ ਹੋਇਆ ਵਾ। ਪਰ ਇੱਕ ਗੱਲ ਆ ਬਈ, ਮੈਂ ਜਦੋਂ ਦਾ ਇੱਥੇ ਆਇਆ ਮੈਂ ਇੱਕ ਚੀਜ਼ ਦੇਖੀ ਆ, ਜਿਹੜੇ ਇਹ ਲੋਕ ਆ ਹਨਾ, ਇੱਥੋਂ ਦੀ ਗੌਰਮੈਂਟ ਆ, ਇਹ ਸਭ ਤੋਂ ਜ਼ਿਆਦਾ ਜਿਹੜਾ ਪੈਸਾ ਲਾਉਂਦੇ ਆ ਉਹ ਚਰਚ ਤੇ ਸਕੂਲਾਂ ਦੇ ਉੱਪਰ ਲਾਉਂਦੇ ਆ, ਜਿੱਥੋਂ ਤੱਕ ਮੈਨੂੰ ਲੱਗਦਾ ਵਾ। ਕਿਉਂਕਿ ਜਿੰਨੇ ਵੀ ਮੈਂ ਇਹਨਾਂ ਦੇ ਚਰਚ ਦੇਖੇ ਆ, ਇਹਨਾਂ ਨੇ ਬਹੁਤ ਪੈਸਾ ਲਾਇਆ ਹੋਇਆ ਸਾਰਿਆਂ ਦੇ ਉੱਤੇ ਵੀ, ਮਤਲਬ ਇੰਨੀ ਡੈਕੋਰੇਸ਼ਨ ਕੀਤੀ ਹੋਈ ਆ ਸਾਰਿਆਂ ਦੀ। ਤੇ ਇੱਕ ਇਹਨਾਂ ਨੇ ਸਕੂਲਾਂ ਦੇ ਉੱਪਰ ਬਹੁਤ ਪੈਸਾ ਲਾਇਆ ਹੋਇਆ, ਮਤਲਬ ਜਿਹੜੇ ਪ੍ਰਾਈਵੇਟ ਸਕੂਲ ਆ, ਤੇ ਇਹ ਮਤਲਬ ਇਹ ਦੋ ਚੀਜ਼ਾਂ ਤੇ ਬਹੁਤ ਜ਼ਿਆਦਾ ਪੈਸਾ ਲਾਉਂਦੇ ਆ। ਤੇ ਹੁਣ ਆਪਾਂ ਚੱਲਦੇ ਆ ਅੱਗੇ। ਅੱਗੇ ਜਾ ਕੇ ਮੈਂ ਤੁਹਾਨੂੰ ਦਿਖਾਊਂਗਾ ਅੱਜ ਇੱਕ ਪੋਰਟ ਜਿੱਥੋਂ ਮਤਲਬ ਸ਼ਿਪ ਚੱਲਦੇ ਆ, ਬੰਦਰਗਾਹ ਫਿਲੀਪੀਨ ਦੀ, ਉਹ ਦਿਖਾਊਂਗਾ ਤੁਹਾਨੂੰ ਮੈਂ। ਚਲੋ ਚੱਲਦੇ ਆ। ਆਹ ਦੇਖੋ ਇਹ ਕੁੱਤਾ ਦਿਸਿਆ ਆਪਾਂ ਨੂੰ, ਇਹ ਫਿਲੀਪੀਨ ਦਾ ਮਤਲਬ ਪੂਡਲ ਨਾਮ ਆ ਇਹਦਾ। ਤੇ ਜਿਹੜਾ ਸਭ ਤੋਂ ਜ਼ਿਆਦਾ ਡੌਗ ਮੈਂ ਅੱਜ ਤੱਕ ਦੇਖਿਆ ਹੁਣ ਤੱਕ ਫਿਲੀਪੀਨ ਦੇ ਵਿੱਚ, ਪੂਡਲ ਨਸਲ ਮੈਂ ਜ਼ਿਆਦਾ ਸਭ ਤੋਂ ਦੇਖੀ ਆ ਇੱਥੇ।
ਜਿਹੜੇ ਜਿਹੜਿਆਂ ਦੇ ਵੀ ਰੱਖੇ ਹੋਏ ਆ। ਪੂਡਲ ਸਭ ਤੋਂ ਜ਼ਿਆਦਾ ਮੈਂ ਇੱਥੇ ਦੇਖੇ ਆ। ਪੂਡਲ ਨਸਲ ਦੇ ਡੌਗ ਇਹ ਬਹੁਤ ਜ਼ਿਆਦਾ ਰੱਖਦੇ ਆ। ਹੋਰ ਵੀ ਹੈਗੇ ਆ, ਬਟ ਪੂਡਲ ਇੱਥੇ ਬਹੁਤ ਜ਼ਿਆਦਾ ਵਾ। ਤੇਲ ਗਿਆ ਸੀ ਮੁੱਕ ਤੇ ਟੈਂਕੀ ਕਰਾ ਲਈ ਹੁਣ ਆਪਾਂ ਫੁੱਲ। ਆਪਾਂ ਜ਼ਿਆਦਾਤਰ ਬਾਈ ਸ਼ੈੱਲ ਦੇ ਪੰਪ ਤੋਂ ਤੇਲ ਪਾਉਂਦੇ ਹੁੰਦੇ ਆ, ਇਹਨਾਂ ਦਾ ਤੇਲ ਵਧੀਆ ਹੁੰਦਾ ਵਾ। ਤੇ ਜਿਹੜਾ ਇਹਨਾਂ ਦਾ ਪ੍ਰੀਮੀਅਮ ਪਾਉਣਾ ਮੈਂ, ਉਹ ਹੈਗਾ 62.7 ਪੀਸੋ ਪਰ ਲੀਟਰ ਤੇਲ ਆ। ਬਹੁਤ ਵਧੀਆ ਤੇਲ ਹੁੰਦਾ ਬਈ ਇਹਨਾਂ ਦਾ। ਤੁਸੀਂ ਵੀ ਜਿਹੜੇ ਬੰਦੇ ਇੱਥੇ ਆ, ਸ਼ੈੱਲ ਦੇ ਪੰਪ ਤੋਂ ਟਰਾਈ ਜ਼ਰੂਰ ਕਰਿਓ, ਤੇਲ ਪਵਾ ਕੇ ਦੇਖਿਓ, ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ। ਚਲੋ ਹੁਣ ਬਈ ਚੱਲਦੇ ਆ ਅੱਗੇ। ਤੇ ਆਹ ਦੇਖੋ, ਆਹ ਪੋਰਟ ਵਾਲਾ ਰਾਹ ਸ਼ੁਰੂ ਹੋ ਗਿਆ, ਕੰਟੇਨਰ ਦਿਸਣੇ ਤੁਹਾਨੂੰ ਸ਼ੁਰੂ ਹੋ ਗਏ ਹਨ। ਤੇ ਹੁਣ ਤੁਹਾਨੂੰ ਦਿਖਾਉਣਾ ਮੈਂ ਅੱਗੇ ਜਾ ਕੇ। ਦੇਖੋ ਬਈ, ਇੱਧਰ ਆ ਗਿਆ ਕੰਟੇਨਰ ਯਾਰਡ ਮਾਸਕ। ਇਹ ਕੰਪਨੀ ਤੁਹਾਨੂੰ ਸਭ ਨੂੰ ਪਤਾ ਹੀ ਆ, ਪੂਰੀ ਮਸ਼ਹੂਰ ਆ। ਤੇ ਇਹਨਾਂ ਦਾ ਇੱਥੇ ਕੰਟੇਨਰ ਯਾਰਡ ਬਣਿਆ ਹੋਇਆ ਵਾ। ਇੱਥੋਂ ਫਿਰ ਲੱਦ ਕੇ ਕੰਟੇਨਰ ਅੱਗੇ ਜਾ ਕੇ ਹੈਗਾ ਪੋਰਟ, ਉੱਥੇ ਫਿਰ ਸ਼ਿਪਾਂ 'ਚ ਸ਼ਿਫਟ ਹੁੰਦੇ ਆ ਤੇ ਖਾਲੀ ਕੰਟੇਨਰ ਲਾਹ ਕੇ ਇੱਥੇ ਲੈ ਕੇ ਆਉਂਦੇ ਆ। ਆ ਸਾਰੇ ਇੱਥੇ ਤੁਹਾਨੂੰ ਕੰਟੇਨਰ ਵਾਲੇ ਟਰੱਕ ਦੇਖਣ ਨੂੰ ਮਿਲ ਜਾਣਗੇ, ਆਹ ਦੇ ਆਸੇ ਪਾਸੇ ਖੜੇ ਦੇਖੋ। ਤੇ ਹੁਣ ਮੈਂ ਅੱਗੇ ਜਾਣਾ ਤੇ ਫਿਰ ਪੋਰਟ ਤੇ ਜਾ ਕੇ ਮਿਲਦਾ। ਵੀ ਮਿੱਤਰੋ, ਇਹ ਹੈਗਾ ਵਾ ਪੋਰਟ। ਦੇਖੋ ਸਾਹਮਣੇ IRIS ਦੇ ਕੰਟੇਨਰ ਲੱਦੇ ਵੇ ਸ਼ਿਪ 'ਚ। ਇਹਦੇ ਅੰਦਰ ਨਹੀਂ ਆਪਾਂ ਜਾ ਸਕਦੇ, ਟਿਕਟ ਲੈ ਕੇ ਜਾਣਾ ਪਊਗਾ ਜਾਂ ਉੱਦਾਂ ਜਾਣਾ ਪਊਗਾ, ਜਿਵੇਂ ਕਹਿ ਲਈਏ ਆਪਾਂ ਮਤਲਬ ਟਿਕਟ ਕਰਾ ਕੇ ਜੇ ਕਿਤੇ ਜਾਣਾ ਹੋਵੇ ਆਪਾਂ ਫੇਰ ਜਾ ਸਕਦੇ ਹਾਂ। ਗੱਡੀਆਂ ਗੁੱਡੀਆਂ ਸਾਰੀਆਂ ਅੰਦਰ ਜਾ ਕੇ ਸ਼ਿਪ 'ਚ ਚੜ੍ਹ ਕੇ ਇੱਥੋਂ ਸ਼ਿਪ ਤੁਰਦੇ ਆ। ਇਹ ਪੋਰਟ ਆ ਇੱਥੋਂ ਦਾ, ਮਤਲਬ ਇੱਥੇ ਹੀ ਕੰਟੇਨਰ ਸ਼ਿਪ ਆਉਂਦੇ ਆ, ਇੱਥੇ ਹੀ ਕਰੂ ਆਉਂਦੇ ਆ ਤੇ ਇੱਥੋਂ ਹੀ ਗੱਡੀਆਂ ਤੁਰਦੀਆਂ। ਉਹ ਸਾਹਮਣੇ ਗੱਡੀ ਜਾਂਦੀ, ਮੋਟਰਸਾਈਕਲ ਜਾਂਦਾ। ਤੇ ਇਹ ਤੋਂ ਅੱਗੇ ਜਾ ਕੇ ਬਈ ਇੱਕ ਸ਼ਹਿਰ ਆਉਂਦਾ, ਮਤਲਬ ਪਿੰਡ ਟਾਈਪ ਆ। ਉੱਥੇ ਲੋਕ ਸਮਾਨ ਬਹੁਤ ਲੈ ਕੇ ਜਾਂਦੇ ਸ਼ਿਪ 'ਚ ਚੜ੍ਹਾ ਕੇ। ਐਦਾਂ ਕਰਕੇ ਇਹ ਪੋਰਟ ਸੀਗਾ। ਤੇ ਹੁਣ ਚੱਲਦੇ ਆ ਆਪਾਂ ਅੱਗੇ ਜਾ ਕੇ, ਮੋਟਰ ਧਵਾਉਣੀ ਆ ਪਹਿਲਾਂ ਤਾਂ, ਫਿਰ ਤੁਹਾਨੂੰ ਉੱਥੇ ਮਿਲਦੇ ਆ ਆਪਾਂ। ਮਿੱਤਰੋ, ਆਹ ਜਿਹੜੀ ਬੱਤੀ ਆ ਨਾ, ਇੱਥੇ ਆ ਕੇ ਸ਼ਹਿਰ ਖਤਮ ਹੋ ਜਾਂਦਾ ਤੇ ਉਹ ਆਖਰੀ ਪੁਲਿਸ ਸਟੇਸ਼ਨ ਆ ਇੱਥੋਂ ਦਾ ਸ਼ਹਿਰ ਦਾ। ਤੇ ਲਗਭਗ ਇਹ ਆਖਰੀ ਬੱਤੀ ਕਹਿ ਸਕਦੇ ਆ ਆਪਾਂ ਸ਼ਹਿਰ ਦੀ ਆਪਣੇ ਦੀ। ਅੱਗੇ ਨੂੰ ਜਾ ਕੇ ਬਸ ਦੋ ਕੁ ਸ਼ਹਿਰ ਹੋਰ ਆ, ਫਿਰ ਤਾਂ ਸਮੁੰਦਰ ਸ਼ੁਰੂ ਹੋ ਜਾਂਦਾ। ਤੇ ਸਮੁੰਦਰ ਤੋਂ ਗਾਂਹ ਜਾ ਕੇ ਇੱਕ ਸਾਰਾਂਗਨੀ ਆਈਲੈਂਡ ਬਣਿਆ ਹੋਇਆ ਵਾ, ਉਹ ਮਤਲਬ ਟੂਰਿਸਟ ਪਲੇਸ ਆ। ਤੇ ਉਹ ਤੋਂ ਜਮਾਂ ਨੇੜੇ ਇੰਡੋਨੇਸ਼ੀਆ ਸ਼ੁਰੂ ਹੋ ਜਾਂਦਾ। ਦੇਖੋ, ਇਹ ਲਾਸਟ ਬੱਤੀ ਆ ਸ਼ਹਿਰ ਦੀ। ਆਹ ਰੋਡ ਏਅਰਪੋਰਟ ਨੂੰ ਚਲਿਆ ਜਾਂਦਾ। ਬਈ ਆਹ ਹੈਗੀ ਆ ਫਿਲੀਪੀਨ 'ਚ ਮਸਜਿਦ, ਮਤਲਬ ਜਿਹੜੇ ਫਿਲੀਪੀਨ 'ਚ ਮੁਸਲਮਾਨ ਰਹਿੰਦੇ ਆ ਉਹਨਾਂ ਲਈ ਮਸਜਿਦਾਂ ਇੱਥੇ ਬਣੀਆਂ ਹੋਈਆਂ ਇੱਦਾਂ ਦੀਆਂ। ਪਰ ਇਹ ਬਹੁਤ ਜ਼ਿਆਦਾ ਵੱਡੀ ਆ, ਮਤਲਬ ਇੱਥੇ ਸ਼ੁੱਕਰਵਾਰ ਨੂੰ ਇਹ ਨਮਾਜ਼ ਪੜ੍ਹਦੇ ਆ ਤੇ ਇੱਥੇ ਆ ਬਹੁਤ ਜ਼ਿਆਦਾ ਇਕੱਠ ਹੁੰਦਾ ਸ਼ੁੱਕਰਵਾਰ ਨੂੰ। ਦੇਖੋ, ਉੱਤੇ ਲਿਖਿਆ ਵੀ ਹੋਇਆ ਵਾ ਰਮਾਦਾਨ ਮੁਬਾਰਕ। ਤੇ ਉਹ ਸਾਹਮਣੇ ਵਿਊ ਚੈੱਕ ਕਰੋ ਤੁਸੀਂ, ਕਿੰਨਾ ਸੋਹਣਾ ਨਜ਼ਰ ਆ ਰਿਹਾ ਵਾ।
ਦੇਖੋ, ਮੈਂ ਬਈ ਅੱਜ ਲੇਟ ਬਹੁਤ ਜ਼ਿਆਦਾ ਹੋ ਗਿਆ ਵਾਂ, 1 ਵੱਜਣ ਵਾਲਾ ਹੋ ਗਿਆ ਵਾ। ਅੱਗੇ ਮੈਂ ਇਸ ਟਾਈਮ ਘਰੇ ਹੁੰਦਾ ਵਾਂ ਤੇ ਅੱਜ ਮੈਂ ਬੜਾ ਲੇਟ ਹੋ ਗਿਆ। ਤੇ ਹੁਣ ਹਲੇ ਆਪਾਂ ਜਾ ਕੇ ਮੋਟਰ ਵੀ ਧਵਾਉਣੀ ਆ। ਤੇ ਚਲੋ ਹੁਣ ਚੱਲਦੇ ਆ, ਜਾ ਕੇ ਮਿਲਦੇ ਆ ਫਿਰ ਤੁਹਾਨੂੰ ਗਾਇਸ। ਲਓ ਵੀ ਫਾਈਨਲੀ ਆਪਾਂ ਆ ਚੁੱਕੇ ਆ ਤੇ ਮੋਟਰ ਧਵਾਉਣੀ ਸੀ ਯਾਰ, ਪਰ ਹੁਣ ਮੋਟਰ ਧਵਾਉਣ ਦਾ ਪਲਾਨ ਕੈਂਸਲ ਕਰਨਾ ਪੈਣਾ ਕਿਉਂਕਿ ਮੀਂਹ ਵਾਲਾ ਮੌਸਮ ਬਣਿਆ ਪਿਆ ਯਾਰ। ਵਰਨਾ ਤਾਂ ਆਈਂ ਹੁੰਦਾ, ਜਦੋਂ ਮੈਂ ਮੋਟਰ ਧਵਾ ਲਾਂ ਉਦੋਂ ਮੀਂਹ ਆ ਜਾਂਦਾ। ਹੁਣ ਮੈਂ ਕਹਿੰਦਾ ਚੱਲ ਧੁੱਪਾਂ ਜਿਹੀਆਂ ਲੱਗ ਜਾਣ ਫੇਰ ਹੀ ਧਵਾਵਾਂਗੇ, ਤਾਂ ਕਰਕੇ ਹੁਣ ਕੈਂਸਲ ਕਰਤਾ ਕੰਮ। ਮੋਟਰ ਵੈਸੇ ਲਿਬੜੀ ਬਹੁਤ ਆ, ਧਵਾਉਣੀ ਸੀਗੀ ਪਰ ਯਾਰ ਹੁਣ ਮੀਂਹ ਆ ਜਾਣਾ ਵਾ, ਹੋ ਸਕਦਾ ਉੱਧਰ ਪਈ ਜਾਂਦਾ ਹੋਵੇ ਘਰਾਂ ਵੱਲ। ਦੇਖੋ ਮੌਸਮ ਜਮਾਂ ਮੀਂਹ ਵਾਲਾ ਬਣਿਆ ਪਿਆ। ਲੋ ਵੀ ਮਿੱਤਰੋ, ਅੱਜ ਦਾ ਵਲੌਗ ਇੰਨਾ ਹੀ। ਜਿਵੇਂ ਤੁਹਾਨੂੰ ਦੱਸਿਆ ਕਿ ਮੋਟਰ ਧਵਾਉਣੀ ਸੀ ਪਰ ਮੌਸਮ ਮੀਂਹ ਵਾਲਾ ਹੋ ਗਿਆ। ਤੇ ਮਿੱਤਰੋ, ਜੇ ਵਲੌਗ ਚੰਗਾ ਲੱਗਿਆ ਲਾਈਕ ਕਮੈਂਟ ਸ਼ੇਅਰ ਜਾ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਕਿੱਦਾਂ ਦੇ ਵਲੌਗ ਤੁਹਾਨੂੰ ਅੱਗੇ ਚਾਹੀਦੇ ਆ। ਚਲੋ ਮਿਲਦੇ ਆ ਹੁਣ ਇੱਕ ਨਵੇਂ।